ਉਹਨੇ ਇਹ ਵੀ ਕਹਿ ਦਿੱਤਾ ਵੀ ਮੇਰੇ ਕੋਲ ਨੀਲੀਆਂ ਫਿਲਮਾਂ ਦਿੱਲੀ ਵਾਲੇ ਦੀਆਂ ਹੈਗੀਆਂ, ਲੋੜ ਪੈਣ ਤੇ ਉਹ ਵੀ ਮੈਂ ਸ਼ੁਰੂ ਕਰੂੰਗਾ।
ਜੀ।
ਉਹਨਾਂ ਇਹ ਵੀ ਕਿਹਾ ਵੀ ਜਿੰਨਾ ਔਰੰਗਜ਼ੇਬ ਤੇ ਨਾਦਰ ਸ਼ਾਹ ਨੇ ਬਕਾਇਦਾ ਤੌਰ ਤੇ ਲੁੱਟਿਆ, ਉਦੋਂ ਵੱਧ ਦਿੱਲੀ ਵਾਲੇ ਲੁੱਟ ਕੇ ਲੈ ਗਏ ਨੇ। ਹੁਣ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਇਹ ਬਦਲਣ ਦੀ ਗੱਲ ਕੀਤੀ ਗਈ ਹੈ, ਹੁਣ ਫਿਰ ਚਰਚਾ ਹੈ, ਉਹਦਾ ਇੱਕ ਪਾਰਟ ਆ ਹਰਮੀਤ ਪਠਾਣਮਾਜਰਾ ਵੀ ਤੇਰੇ ਵਾਸਤੇ ਅਸੀਂ ਕੁਰਬਾਨੀ ਕੀਤੀ, ਤੂੰ ਮੁੱਦਾ ਨਹੀਂ, ਹੁਣ ਤੂੰ ਖੜ ਸਾਡੇ ਨਾਲ।
ਹੂੰ। ਹੂੰ।
ਉਹ ਫਿਰ ਖੜਿਆ। ਉਹਨੇ ਫਿਰ ਜਿਹੜਾ ਮੋਰਚਾ ਖੋਲਿਆ ਸੀ ਸਿਰਫ ਦਿੱਲੀ ਵਾਲੇ ਨੇ ਖੋਲਿਆ, ਪੰਜਾਬ ਦੇ ਖਿਲਾਫ ਕੋਈ ਮੋਰਚਾ ਨਹੀਂ ਖੋਲਿਆ।
ਜੀ।
ਜਦੋਂ ਉਹ ਕਹਿੰਦਾ ਜੀ ਅੱਠ ਐਸਪੀ, ਦਸ ਡੀਐਸਪੀ ਤੇ ਪੰਜ ਸੌ ਦੇ ਕਰੀਬ ਮੁਲਾਜ਼ਮ ਜੇ ਕਿਤੇ ਉਹਨੂੰ ਉੱਥੇ ਘੇਰਨ ਵਾਸਤੇ ਗਏ ਤੇ ਫਿਰ ਮੈਂ ਕਹਿੰਦਾ ਵੀ ਉਹ ਭੱਜਿਆ ਤੇ ਫਿਰ ਉਹਨੂੰ ਭਜਾਇਆ ਗਿਆ, ਭੱਜਿਆ ਨਹੀਂ ਫਿਰ ਉਹ। ਫਿਰ ਇਹ ਕਹਿੰਦੇ ਜੀ ਉੱਥੇ ਗੋਲੀ ਚੱਲੀ ਹੈ ਤੇ ਜਿਹੜਾ ਉੱਥੋਂ ਦਾ ਐਸਪੀ ਗੰਗਾ ਰਾਮ ਉਹ ਕਹਿੰਦਾ ਬਿਲਕੁਲ ਨਹੀਂ, ਇੱਥੇ ਕੋਈ ਗੋਲੀ ਨਹੀਂ ਚੱਲੀ, ਕੋਈ ਵੱਟਾ ਨਹੀਂ ਚੱਲਿਆ, ਕੋਈ ਪੱਥਰ ਨਹੀਂ ਚੱਲਿਆ, ਇੱਥੇ ਕੁਛ ਨਹੀਂ ਹੋਇਆ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਤੁਹਾਡਾ ਦੋਸਤ ਨਿਸ਼ਾਨ ਸਿੰਘ। ਦੋਸਤੋ, ਵੱਡੀ ਖਬਰ ਆਮ ਆਦਮੀ ਪਾਰਟੀ ਦੇ MLA ਪਠਾਣਮਾਜਰਾ ਤੇ ਜੋ ਕਾਰਵਾਈ ਕੀਤੀ ਜਾ ਰਹੀ ਹੈ, ਬਰੀਕੀ ਨਾਲ ਕੋਸ਼ਿਸ਼ ਕਰਾਂਗੇ, ਗੱਲਬਾਤ ਕਰਾਂਗੇ ਕਿ ਅਸਲ 'ਚ ਇਹ ਸਾਰਾ ਮਾਜਰਾ ਕੀ ਹੈਗਾ। ਸੋ ਇਸੇ ਵਿਸ਼ੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ Jasvir Singh Patti ਸਾਹਿਬ। ਸੋ ਦੋਸਤੋ, ਇਸ ਵਿਚਾਰ ਚਰਚਾ ਤੇ ਆਪਣੇ ਕਮੈਂਟ ਜ਼ਰੂਰ ਦਿਓ। ਸੋ ਪੱਟੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੱਟੀ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਧੰਨਵਾਦ ਜੀ।
ਸੋ ਪੱਟੀ ਸਾਹਿਬ, ਪਹਿਲਾ ਸਵਾਲ ਹੈਗਾ ਕਿ ਆਮ ਆਦਮੀ ਪਾਰਟੀ ਦੇ ਮੰਨੇ ਪਰਮੰਨੇ MLA ਪਠਾਣਮਾਜਰਾ ਕਹਿੰਦੇ ਵੀ ਧਾਕੜ ਵਿਧਾਇਕ ਸੀਗੇ ਉਹ, ਤੇ ਹੁਣ ਤੱਕ ਦੀ ਉਹਨਾਂ ਦੀ ਕੀ ਅਪਡੇਟ ਹੈਗੀ ਹੈ, ਪ੍ਰਸ਼ਾਸਨ ਵੱਲੋਂ ਜੋ ਕਾਰਵਾਈ ਕੀਤੀ ਗਈ ਹੈ ਉਸ ਬਾਰੇ ਤੁਸੀਂ ਕੀ ਕਹੋਗੇ?
ਹੂੰ ਹੂੰ ਵੇਖੋ, ਇੱਕ ਇਹਨੂੰ ਆਪਾਂ ਡਰਾਮਾ ਵੀ ਕਹਿ ਸਕਦੇ ਹਾਂ ਕਿ ਜਿੰਨੀ ਕੁ ਨਜ਼ਦੀਕੀ ਰਿਸ਼ਤੇਦਾਰੀ ਉਹਨਾਂ ਦੀ ਹੈਗੀ ਸੀ ਭਗਵੰਤ ਮਾਨ ਹੋਰਾਂ ਨਾਲ
ਜੀ,
ਤੇ ਜਿੰਨੇ ਕੁ ਉਹਨਾਂ ਉਹਨਾਂ ਦੇ ਥਾਂ ਤੇ ਸਮੇਂ ਤੇ ਮੌਜਾਂ ਲਈਆਂ ਵਾ, ਅਸੀਂ ਨਹੀਂ ਕਹਿ ਸਕਦੇ ਮਾਨ ਸਾਹਿਬ ਦੇ ਖਿਲਾਫ ਬਗਾਵਤ ਆ।
ਜੀ।
ਜੇ ਬਗਾਵਤ ਹੈ ਤੇ ਦਿੱਲੀ ਵਾਲਿਆਂ ਦੇ ਖਿਲਾਫ ਬਗਾਵਤ ਆ।
ਜੀ।
ਦਿੱਲੀ ਵਾਲਿਆਂ ਦੇ ਖਿਲਾਫ ਬਗਾਵਤ ਦੀ ਕਿਉਂ ਲੋੜ ਸੀ? ਅੱਜ ਚਰਚਾਵਾਂ ਇਹ ਆ ਵੀ ਕੇਜਰੀ ਸਾਹਿਬ ਨਾਲ ਚਾਹੁੰਦੇ ਆ ਵੀ ਜਿੰਨਾ ਕੁ ਆਪਾਂ ਵਰਤਣਾ ਸੀ ਵਰਤ ਲਿਆ ਭਗਵੰਤ ਮਾਨ ਨੂੰ, ਹੁਣ ਕੋਈ ਕਿਸੇ ਨੂੰ ਹੋਰ ਨੂੰ ਆਪਾਂ ਵਰਤੀਏ।
ਜੀ।
ਜਦੋਂ ਕੇਜਰੀਵਾਲ ਸਾਹਿਬ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਇੱਕ ਮਹੀਨੇ ਦੀ ਪੈਰੋਲ ਤੇ ਆਏ ਸੀ ਪ੍ਰਚਾਰ ਵਾਸਤੇ,
ਹਾਂਜੀ,
ਤੇ ਕੇਜਰੀਵਾਲ ਸਾਹਿਬ ਦੀ ਸ਼ਿਕਾਇਤ ਲੈ ਕੇ ਬਕਾਇਦਾ ਤੌਰ ਤੇ ਸਾਡੇ ਮਾਨਯੋਗ ਸਪੀਕਰ ਸਾਹਿਬ ਜਿਹੜੇ ਨੇ
ਹਾਂਜੀ,
ਜਿਹੜੇ ਸੰਧਵਾਂ ਸਾਹਿਬ, ਕਰਤਾਰ ਸਿੰਘ ਸੰਧਵਾਂ, ਅਮਨ ਅਰੋੜਾ
ਹਾਂਜੀ, ਜੀ
ਤੇ ਹਰਪਾਲ ਚੀਮਾ ਸ਼ਿਕਾਇਤ ਲੈ ਕੇ ਗਏ ਸੀ।
ਜੀ।
ਉਹਨਾਂ ਨੂੰ ਜਾ ਕੇ ਕਹਿ ਕੇ ਆਏ ਸੀ ਵੀ ਪੰਜਾਬ ਦੇ ਹਾਲਤ ਬਹੁਤ ਮਾੜੇ ਆ ਤੇ ਮੁੱਖ ਮੰਤਰੀ ਦੇ ਕੰਮ ਜਿਹੜਾ ਕੰਮ ਆ ਠੀਕ ਚੱਲ ਨਹੀਂ ਰਿਹਾ ਤੇ ਕੁਛ ਨਾ ਕੁਛ ਸੋਚੋ
ਜੀ।
ਇਹ ਗੱਲ ਬਾਹਰ ਵੀ ਜਦੋਂ ਆਈ ਸੀਗੀ ਤੇ ਇਹ ਉਦੋਂ ਤੋਂ ਕੱਛਮ ਕਿਸਮ ਚੱਲ ਰਹੀ, ਇੱਕ ਸਾਲ ਤੋਂ ਕੱਛਮ ਕਿਸਮ ਚੱਲ ਰਹੀ ਹੈ ਵੀ ਕਿਸੇ ਤਰੀਕੇ ਨਾਲ ਇਹਨੂੰ ਬਦਲ ਕੇ
ਹੂੰ
ਅਮਨ ਅਰੋੜੇ ਵਗੈਰਾ ਨੂੰ ਜਿਹੜਾ ਵਾ ਉਹ ਮੁੱਖ ਮੰਤਰੀ ਬਣਾਇਆ ਜਾਵੇ।
ਹਾਂਜੀ।
ਉਸ ਜਗ੍ਹਾ ਤੇ ਇਹ ਵੀ ਆ ਰਿਹਾ ਸੀ ਵੀ ਇੰਦਰਜੀਤ ਸਿੰਘ ਇੰਦਰਬੀਰ ਸਿੰਘ ਜਿਹੜਾ ਨਿੱਜਰ ਉਹਨੂੰ ਬੁਲਾਇਆ ਜਾਵੇ।
ਹੂੰ
ਕੋਈ ਇੰਦਰਬੀਰ ਨਿੱਜਰ ਅਜਿਹੀ ਹਸਤੀ ਆ ਵੀ ਇੱਕ ਤੇ ਉਹ ਕੇਜਰੀਵਾਲ ਦੇ ਨੇੜੇ ਆ, ਦੂਸਰੀ ਉਹ ਇੰਨਾ ਕੁ ਵਿਚਾਰਾ ਸ਼ਰੀਫ ਆਦਮੀ ਹੈ ਵੀ ਤੁਸੀਂ ਜਿੱਥੇ ਕਹੋਗੇ ਅੱਖਾਂ ਬੰਦ ਕਰਕੇ ਸਾਈਨ ਕਰ ਦੂਗਾ।
ਜੀ, ਹੂੰ
ਮਾਨ ਸਾਹਿਬ ਤੇ ਕਿਤੇ ਕਿਤੇ ਵੇਰ ਜਾਂਦੇ ਸੀ ਵੀ ਨਹੀਂ ਆ ਭਾਈ ਗਲਤ ਮੈਂ ਨਹੀਂ ਸਾਈਨ ਕਰਦਾ, ਇਹਨੂੰ ਦੁਬਾਰਾ ਅਸੀਂ ਡਿਸਕਸ ਕਰਾਂਗੇ।
ਸਹੀ ਗੱਲ ਹੈ।
ਲੇਕਿਨ ਇੰਦਰਬੀਰ ਨਿੱਜਰ ਇੰਨੀ ਜੋਗਾ ਨਹੀਂ ਹੈਗਾ
ਜੀ।
ਇੰਦਰਬੀਰ ਨਿੱਜਰ ਦੀ ਪਿਛਲੇ ਦਿਨ ਹੀ ਜਿਹੜੀ ਆ ਉਹ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਸਾਹਿਬ ਨਾਲ ਮੀਟਿੰਗ ਇੱਥੇ ਦਿੱਲੀ 'ਚ ਹੋਈ ਆ
ਜੀ।
ਔਰ ਉਹ ਉੱਥੇ ਮੀਟਿੰਗ 'ਚ ਕੀ ਕੁਝ ਹੋਇਆ ਇਹ ਤੇ ਪਤਾ ਨਹੀਂ, ਲੇਕਿਨ ਸੰਕੇਤ ਸੀਗੇ ਵੀ ਜੇ ਤੈਨੂੰ ਮੁੱਖ ਮੰਤਰੀ ਬਣਾਤਾ ਜਾਵੇ ਤੂੰ ਕੀ ਮਹਿਸੂਸ ਕਰੇਗਾ।
ਹੂੰ
ਲੇਕਿਨ ਮਾਨ ਨੂੰ ਬਦਲਣਾ ਇੰਨਾ ਸੌਖਾ ਨਹੀਂ
ਜੀ।
ਮਾਨ ਦੇ ਨਾਲ ਜਿਹੜੀਆਂ ਕਿਸਾਨ ਜਥੇਬੰਦੀਆਂ ਕਾਫੀ ਖੜੀਆਂ ਨੇ ਜਿਹੜੀਆਂ ਨੇ ਉਹਨੇ ਕਿਹਾ ਮਾਨ ਸਾਹਿਬ ਤੁਸੀਂ ਇੰਡੀਪੈਂਡੈਂਟ ਹੋ ਜਾਓ, ਅਸੀਂ ਤੁਹਾਡੇ ਨਾਲ ਖੜੇ ਹਾਂ, ਪੂਰਾ ਤੁਹਾਨੂੰ ਸਹਿਯੋਗ ਕਰਾਂਗੇ ਅਸੀਂ
ਹੂੰ ਜੀ।
ਦੂਸਰੀ ਚੀਜ਼, ਜਿਹੜੇ ਇਹਨਾਂ ਦੇ ਬਹੁਤੇ MLA ਨੇ ਉਹ ਮਿੱਟੀ ਦੇ ਮਾਧੋ ਨੇ
ਹਾਂਜੀ।
ਮਿੱਟੀ ਦੇ ਮਾਧੋ ਜਿਹੜੇ ਕੁਝ ਵੀ ਚੁੱਪਚਾਪ ਬੈਠੇ, ਉਹਨਾਂ ਨੂੰ ਪਤਾ ਹੀ ਕੋਈ ਨਹੀਂ ਜੇ ਕੇਜਰੀਵਾਲ ਨੇ ਕਿ ਇੱਥੇ ਸਾਈਨ ਕਰ ਦੋ ਕਰਦੇ, ਜੇ ਭਗਵੰਤ ਮਾਨ ਨੇ ਕਿ ਇੱਥੇ ਸਾਈਨ ਕਰਦੇ, ਉਹ ਇਹੋ ਜਿਹੇ ਵਿਅਕਤੀ ਨੇ ਜਿਨ੍ਹਾਂ ਨੂੰ ਆਪਣੀ ਤਾਕਤ ਦਾ ਹੀ ਨਹੀਂ ਪਤਾ ਵੀ ਸਾਡੀ ਤਾਕਤ ਕੀ ਹੈਗੀ।
ਹੂੰ ਜੀ ਸਰ।
ਬੇਸਿਕਲੀ ਇੱਕ MLA ਦੀ ਪਾਵਰ ਜਿਹੜੀ ਹੈ ਚੀਫ ਸੈਕਟਰੀ ਨੂੰ ਜ਼ਿਆਦਾ ਹੁੰਦੀ ਹੈ
ਹਾਂਜੀ।
ਜੇ ਲਾਅ ਦੇ ਮੁਤਾਬਕ ਅਸੀਂ ਚੱਲੀਏ ਤੇ।
ਹੂੰ
ਲੇਕਿਨ MLA ਨੂੰ, ਕਈ MLA ਨੂੰ ਵਿਚਾਰੇ ਨੂੰ ਐਸ ਓ ਆਖੇ ਨਹੀਂ ਲੱਗਦਾ ਉਹਨਾਂ ਦੇ, ਉਹ ਕਹਿੰਦਾ ਨਹੀਂ ਜਿਹੜੀ ਕੰਮ ਹੋ ਸਕਦਾ, ਇੱਥੋਂ ਤੱਕ ਤਾਂ ਨੌਬਤ।
ਹੂੰ ਜੀ।
ਅੱਜ ਦੀ ਡੇਟ ਦੇ ਵਿੱਚ ਵੀ ਜਿਹੜੇ ਅਫਸਰ ਨੇ ਆਪਣੀਆਂ ਮਲਾਈ ਵਾਲੀਆਂ ਪੋਸਟਾਂ ਲੈਣ ਵਾਸਤੇ ਉਹ ਭਗਵੰਤ ਮਾਨ ਦੇ ਕੋਲੇ ਨਹੀਂ, ਕੇਜਰੀਵਾਲ ਕੋਲ ਜਾਂਦੇ ਆ
ਜੀ।
ਕੇਜਰੀਵਾਲ ਨੂੰ ਕੇਜਰੀਵਾਲ ਨੇ ਭਗਵੰਤ ਮਾਨ ਦੀ ਜਿਹੜੀ ਹਾਲਤ ਇਹ ਕਰ ਦਿੱਤੀ ਸੀ ਕਿ ਉਹਨੂੰ ਕੋਈ ਚੌਂਕੀਦਾਰ ਬਦਲਣ ਦੀ ਆਪਣੀ ਪਾਵਰ ਨਹੀਂ ਸੀ। ਮੈਂ ਨਹੀਂ ਕਹਿ ਰਿਹਾ ਇਹ
ਜੀ।
ਹਰਮੀਤ ਪਠਾਨ ਮਾਜਰੇ ਦੇ ਆਪਣੇ ਸ਼ਬਦ ਨੇ ਵੀ ਅੱਜ ਕਿਹੜਾ ਮੰਤਰੀ ਤੇ ਮੁੱਖ ਮੰਤਰੀ ਜੀ ਕੋਈ ਪਾਵਰ ਹੋ ਗਈ ਵੀ ਤੁਸੀਂ ਚੌਂਕੀਦਾਰ ਬਦਲ ਲਓ ਆਪਣਾ।
ਹੂੰ
ਜੇ ਇੰਨੀ ਇੰਟਰਫੇਰੈਂਸ ਦਿੱਲੀ ਵਾਲਿਆਂ ਦੀ ਹੈਗੀ ਹੈ ਤੇ ਫਿਰ ਪੰਜਾਬ ਦਾ ਰੱਬ ਹੀ ਰਾਖਾ।
ਹੂੰ।
ਦੇਖੋ, ਅਕਾਲੀਆਂ ਦੀ ਵੀ ਜਿਹੜੀ ਯਾਰੀ ਉਹ ਬੀਜੇਪੀ ਨਾਲ ਰਹੀ ਆ, ਲੇਕਿਨ ਇੰਨੀ ਜ਼ਿਆਦਾ ਨਹੀਂ ਸੀ ਵੀ ਜੋ ਬੀਜੇਪੀ ਵਾਲੇ ਕੋਲੋਂ ਕਰੀ ਜਾਣ।
ਜੀ ਜੀ।
ਕਾਂਗਰਸ ਦੀ ਤੇ ਵੇਖੋ ਹਾਈਕਮਾਂਡ ਦਿੱਲੀ ਹੈ, ਲੇਕਿਨ ਇਹ ਨਹੀਂ ਸੀ ਵੀ ਕੈਪਟਨ ਅਮਰਿੰਦਰ ਸਿੰਘ ਜੋ ਦਿੱਲੀ ਵਾਲੇ ਕਹਿੰਦੇ ਕਰੀ ਜਾਣ। ਉਹ ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਸੀ, ਲੋਕ ਕੀ ਚਾਹੁੰਦੇ ਪੰਜਾਬ ਦੇ।
ਬਿਲਕੁਲ ਜੀ ਬਿਲਕੁਲ।
ਹੁਣ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਇਹ ਬਦਲਣ ਦੀ ਗੱਲ ਕੀਤੀ ਗਈ ਹੈ, ਹੁਣ ਫਿਰ ਚਰਚਾ ਹੈ, ਉਹਦਾ ਇੱਕ ਪਾਰਟ ਆ ਹਰਮੀਤ ਪਠਾਣਮਾਜਰਾ ਵੀ ਤੇਰੇ ਵਾਸਤੇ ਅਸੀਂ ਕੁਰਬਾਨੀ ਕੀਤੀ, ਤੂੰ ਮੁੱਦਾ ਨਹੀਂ, ਹੁਣ ਤੂੰ ਖੜ ਸਾਡੇ ਨਾਲ।
ਹੂੰ। ਹੂੰ।
ਉਹ ਫਿਰ ਖੜਿਆ। ਉਹਨੇ ਫਿਰ ਜਿਹੜਾ ਮੋਰਚਾ ਖੋਲਿਆ ਸੀ ਸਿਰਫ ਦਿੱਲੀ ਵਾਲੇ ਨੇ ਖੋਲਿਆ, ਪੰਜਾਬ ਦੇ ਖਿਲਾਫ ਕੋਈ ਮੋਰਚਾ ਨਹੀਂ ਖੋਲਿਆ।
ਜੀ।
ਉਹਨੇ ਇਹ ਵੀ ਕਹਿਤਾ ਵੀ ਮੇਰੇ ਕੋਲ ਨੀਲੀਆਂ ਫਿਲਮਾਂ ਦਿੱਲੀ ਵਾਲੇ ਦੀਆਂ ਹੈਗੀਆਂ, ਲੋੜ ਪੈਣ ਤੇ ਉਹ ਵੀ ਮੈਂ ਸ਼ੁਰੂ ਕਰੂੰਗਾ।
ਜੀ।
ਉਹਨਾਂ ਇਹ ਵੀ ਕਿਹਾ ਵੀ ਜਿੰਨਾ ਔਰੰਗਜ਼ੇਬ ਤੇ ਨਾਦਰ ਸ਼ਾਹ ਨੇ ਬਕਾਇਦਾ ਤੌਰ ਤੇ ਲੁੱਟਿਆ, ਉਦੋਂ ਵੱਧ ਦਿੱਲੀ ਵਾਲੇ ਲੁੱਟ ਕੇ ਲੈ ਗਏ ਨੇ।
ਜੀ।
ਉਹਨਾਂ ਕ੍ਰਿਸ਼ਨ ਕੁਮਾਰ ਦੇ ਉੱਤੇ ਵੀ ਬਕਾਇਦਾ ਤੌਰ ਤੇ ਜਿਹੜੀ ਅਸੀਂ ਕਾਫੀ ਬੰਬਾਰਮੈਂਟ ਕੀਤੀ ਹੈ।
ਜੀ।
ਹਾਲਾਂਕਿ ਕ੍ਰਿਸ਼ਨ ਕੁਮਾਰ ਜਿਹੜਾ ਵਾ ਉਹ ਸਾਡੇ ਸਮਾਜ ਦੇ ਵਿੱਚ, ਆਮ ਲੋਕਾਂ ਦੇ ਵਿੱਚ ਬੜਾ ਇਮਾਨਦਾਰ ਅਫਸਰ ਮੰਨਿਆ ਗਿਆ,
ਜੀ।
ਲੇਕਿਨ ਕ੍ਰਿਸ਼ਨ ਕੁਮਾਰ ਦੇ ਉਹਨੂੰ ਘੇਰ ਕੇ ਲੋਕੀ ਖਲੋ ਜਾਂਦੇ। ਪੁੱਛੋ ਤੁਸੀਂ, ਉਹ ਬਰਿੰਦਰ ਗੋਇਲ ਨੇ ਜੂਨ 'ਚ ਇਹ ਗੱਲ ਕਹੀ ਸੀ ਵੀ ਅਸੀਂ ਹੜ੍ਹਾਂ ਨੂੰ ਰੋਕਣ ਵਾਸਤੇ ਸਾਰੇ ਪ੍ਰਬੰਧ ਕਰ ਲਏ ਨੇ।
ਜੀ।
ਜੇ ਬਰਿੰਦਰ ਗੋਇਲ ਮਿਨਿਸਟਰ ਨੇ ਕਹਿਤਾ ਤੇ ਫਿਰ ਸੈਕਟਰੀ ਉੱਥੇ ਕੀ ਕਰੂਗਾ?
ਹੂੰ।
ਸੈਕਟਰੀ ਤੇ ਇੱਕ ਮੁਲਾਜ਼ਮ ਆ, ਉਹਨੇ ਦੱਸਣਾ ਵੀ ਤੁਸੀਂ ਆਹ ਕਰ ਸਕਦੇ, ਆਹ ਨਹੀਂ ਕਰ ਸਕਦੇ।
ਜੀ।
ਨਿਸ਼ਾਨ ਜੀ, ਮੈਂ ਤੁਹਾਨੂੰ ਇੱਕ ਇਹਨਾਂ ਦੀ ਐਗਜ਼ਾਮਪਲ ਦੇਣ ਲੱਗਾ।
ਹੂੰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਵਿਦੇਸ਼ੀ ਸਿੱਖਾਂ ਨੇ ਇਕੱਠੇ ਹੋ ਕੇ ਉੱਥੇ ਕਰੋੜਾਂ ਰੁਪਏ ਦੀ ਮਸ਼ੀਨਰੀ ਭੇਜੀ ਸੀ। ਇਹ ਅੱਜ ਦੀ ਗੱਲ ਨਹੀਂ, ਇਹ ਉੱਨੀ ਸੌ ਤਰਿਆਨਵੇਂ ਚੁਰਾਨਵੇਂ ਦੀ ਗੱਲ, ਬਾਨਵੇਂ ਤਿਰਾਨਵੇਂ ਦੀ ਗੱਲ ਆ।
ਹੂੰ। ਜੀ ਪੱਟੀ ਸਾਹਿਬ।
ਤੇ ਵਿੱਤ ਮੰਤਰੀ ਡਾਕਟਰ ਮਨਮੋਹਨ ਸਿੰਘ ਹੀ ਹੁੰਦੇ ਸੀ ਤੇ ਸ਼੍ਰੋਮਣੀ ਕਮੇਟੀ ਵਾਲੇ ਇੰਨੇ ਕੁ ਮਹਾਂਪੁਰਸ਼ ਬਹਾਦਰ ਨੇ, ਉਹ ਮਸ਼ੀਨਰੀ ਜਿਹੜੀ ਏਅਰਪੋਰਟ ਤੇ ਪਈ ਰਹੀ, ਉਹਨੂੰ ਡੈਮੇਜ ਪੈ ਗਿਆ ਬਤਾਲੀ ਲੱਖ ਰੁਪਏ, ਮਸ਼ੀਨਰੀ ਜਾ ਕੇ ਛਡਾਈ ਨਹੀਂ ਇਹਨਾਂ ਨੇ।
ਹੂੰ। ਹੂੰ।
ਇੰਨੇ ਕੁ ਬਹਾਦਰ ਨੇ ਵੀ ਉੱਥੋਂ ਜਾ ਕੇ ਮਸ਼ੀਨਰੀ ਕੀ ਬਿਲਟੀ ਆਈ ਲੈ ਲਓ,
ਹੂੰ।
ਤੁਸੀਂ ਕਿਹੜਾ ਕੋਈ ਕਿਰਾਇਆ ਦੇਣਾ, ਸਭ ਦੇ ਕੇ ਭੇਜਿਆ ਅਗਲੇ ਨੇ,
ਹਾਂਜੀ।
ਤੇ ਲੈਣੀ ਨਹੀਂ ਗਏ।
ਹੂੰ।
ਮਸ਼ੀਨਰੀ ਸੀ ਹਸਪੀਟਲ ਵਾਸਤੇ, ਗੁਰੂ ਰਾਮਦਾਸ ਹਸਪੀਟਲ ਵਾਸਤੇ ਇੰਪੋਰਟੈਂਟ ਮਸ਼ੀਨਰੀ ਸੀ।
ਜੀ।
ਜਦੋਂ ਇਹਨਾਂ ਨੂੰ ਡੈਮੇਜ ਪੈ ਗਿਆ, ਚਿੱਠੀ ਆ ਗਈ ਵੀ ਇਹਨੂੰ ਇੰਨਾ ਡੈਮੇਜ ਪੈ ਗਿਆ, ਜੇ ਨਹੀਂ ਤੇ ਫਿਰ ਅਸੀਂ ਇਹਨੂੰ ਸੇਲ ਕਰ ਦੇਂਗੇ ਆਪਣੀ ਮਸ਼ੀਨਰੀ ਨੂੰ, ਤੁਸੀਂ ਪ੍ਰਬੰਧ ਕਰ ਲਓ ਆਪਣਾ।
ਹੂੰ।
ਫਿਰ ਬਕਾਇਦਾ ਤੌਰ ਤੇ ਇਹਨਾਂ ਦਾ ਗੱਲ ਕੀਤੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਜੀ ਆਹ ਗਲਤੀ ਹੋ ਗਈ, ਕੀ ਕਰੀਏ? ਤੇ ਉਹ ਕਹਿੰਦਾ ਫਿਰ ਇੱਦਾਂ ਕਰੋ, ਡਾਕਟਰ ਦੇ ਨਾਲ ਚਿੱਠੀ ਬਣਾਓ ਇੱਕ।
ਜੀ।
ਮੋਹਨ ਸਿੰਘ ਦਾ ਚਿੱਠੀ ਬਣਾਉਂਦੇ ਆ ਤੇ ਟੌਹੜਾ ਸਾਹਿਬ ਦਾ ਇੰਨਾ ਸਤਿਕਾਰ ਕਰਦਾ ਹੁੰਦਾ ਸੀ ਵੀ ਜਦੋਂ ਉਹਨੂੰ ਪਤਾ ਲੱਗਾ ਨਾ ਰਿਸੈਪਸ਼ਨ ਤੇ ਆਏ ਨੇ ਟੌਹੜਾ ਸਾਹਿਬ, ਦੇ ਉੱਪਰੋਂ ਥੱਲੇ ਆਪ ਲੈਣ ਆਇਆ ਸੀ ਆਪਣੀ ਲਿਫਟ ਦੇ ਵਿੱਚ।
ਜੀ।
ਤੇ ਫਿਰ ਇੰਨੀ ਗੱਲ ਕਹੀ ਸੀ ਵੀ ਟੋੜਾ ਸਾਹਿਬ ਤੁਸੀਂ ਮੇਰੇ ਦਫ਼ਤਰ ਦੇ ਮੇਰੇ ਘਰ ਆਉਣਾ ਸੀ, ਨਾਲੇ ਚਰਨ ਪਾਉਣੇ ਸੀ ਤੁਸੀਂ।
ਜੀ।
ਉਦੋਂ ਉਹਨਾਂ ਨੇ ਚਾਹ ਪਾਣੀ ਪਿਆਈ, ਕਹਿੰਦੇ ਹੁਣ ਕੰਮ ਦੱਸੋ ਜੀ। ਤੇ ਕਹਿਣ ਲੱਗੇ ਜੀ ਆਹ ਸਾਡੀ ਮਸ਼ੀਨਰੀ ਇਹਨੂੰ ਡੈਮੇਜ ਪੈ ਗਿਆ ਤੇ ਮਾਫ ਕਰਾਉਣਾ ਸੀ।
ਜੀ।
ਡਾਕਟਰ ਸਾਹਿਬ ਨੇ ਆਪਣਾ ਜਿਹੜਾ ਪੀਏ ਬੁਲਾਇਆ, ਉਹ ਆਈਏਐਸ ਅਫਸਰ ਸੀ, ਉਹਨੂੰ ਇੰਨੀ ਗੱਲ ਕਹਿਣ ਲੱਗੀ ਆ ਕਿੱਥੇ ਤਿਆਰ ਕਰ ਦਿਓ, ਤੇ ਉਹ ਕਹਿੰਦਾ ਸਰ ਤੁਹਾਡੀ ਪਾਵਰ 'ਚ ਨਹੀਂ ਹੈਗਾ।
ਹਾਂਜੀ।
ਦੇਖੋ ਅਫਸਰ ਦਾ ਕੰਮ ਦੱਸਣਾ ਵੀ ਤੁਹਾਡੇ ਪਾਵਰ 'ਚ ਨਹੀਂ ਹੈਗਾ ਇਹ।
ਜੀ।
ਉਹ ਕਹਿੰਦੇ ਵੀ ਨਹੀਂ ਤੂੰ ਚਿੱਠੀ ਬਣਾ, ਮੇਰੀ ਪਾਵਰ 'ਚ ਮੈਂ ਵੇਖਾਂਗਾ, ਮੰਤਰੀ ਮੈਂ ਆ। ਚਿੱਠੀ ਬਣਾਤੀ ਉਹਨੇ
ਜੀ।
ਤੇ ਬਤਾਲੀ ਲੱਖ ਰੁਪਈਆ ਡੈਮਰੇਜ ਉਦੋਂ ਡਾਕਟਰ ਮਨਮੋਹਨ ਸਿੰਘ ਨੇ ਵਿੱਤ ਮੰਤਰੀ ਆਫ ਇੰਡੀਆ ਹੁੰਦਿਆਂ ਜਿਹੜੇ ਸੀ ਇਹ ਮਾਫ ਕੀਤਾ ਸੀ ਉਹਨਾਂ ਨੇ।
ਜੀ।
ਇਸ ਕਰਕੇ ਅਫਸਰ ਦਾ ਕੰਮ ਇੰਨਾ ਵਾ।
ਹੂੰ।
ਅਫਸਰ ਨੇ ਦੱਸਤਾ ਤਾਂ ਸਰ ਤੁਹਾਡੀ ਪਾਵਰ 'ਚ ਨਹੀਂ, ਇਹ ਤੇ ਸਿਵਲ ਐਵੀਏਸ਼ਨ ਦਾ ਕੰਮ ਹੈਗਾ। ਉਹ ਕਹਿੰਦਾ ਖੁਦ ਚਿੱਠੀ ਬਣਾਓ ਤੁਸੀਂ।
ਜੀ।
ਇਸ ਕਰਕੇ ਅਫਸਰ ਦੀ ਡਿਊਟੀ ਇੰਨੀ ਹੈ, ਲੋਕਾਂ ਨੂੰ ਸਗੋਂ ਅਫਸਰ ਦੇ ਗੱਲ ਨਹੀਂ ਪੈਣਾ ਚਾਹੀਦਾ, ਪੈਣਾ ਚਾਹੀਦਾ ਇਹਨਾਂ ਦੇ ਗੱਲ ਜਿਹੜੇ ਨੇ ਨਿਕਲ ਕਹੀ ਸੀ ਵੀ ਸਾਰੇ ਪ੍ਰਬੰਧ ਅਸੀਂ ਮੁਕੰਮਲ ਕਰ ਲਏ, ਕਿਸੇ ਪ੍ਰਕਾਰ ਦੀ flood ਦੀ ਕੋਈ ਚਾਂਸ ਨਹੀਂ ਹੈਗੇ।
ਜੀ।
ਅੱਜ ਉਹ ਬਰਿੰਦਰ ਗੋਇਲ ਕਹਿੰਦਾ ਨਹੀਂ ਜੀ ਨਹੀਂ, ਵੇਖੋ ਪਾਣੀ ਇੰਨਾ ਆ ਗਿਆ ਵੀ ਧੁੱਸੀ ਬੰਨ ਦੇ ਉੱਪਰ ਦੀ ਵਗ ਗਿਆ ਤੇ ਧੁੱਸੀ ਬੰਨ ਫੇਰ ਟੁੱਟੀ ਹੈ।
ਹੂੰ।
ਹੁਣ ਆਪਣੀ ਗੱਲ ਨੂੰ ਕਵਰ ਕਰਨ ਵਾਸਤੇ ਜੋ ਮਰਜ਼ੀ ਕਹਿ ਲਓ ਤੁਸੀਂ।
ਜੀ।
ਇਸ ਕਰਕੇ ਐਸ ਕਰਕੇ ਜੋ ਹਾਲਾਤ ਇਸ ਵੇਲੇ ਹੈਗੇ ਨੇ, ਉਹ ਪੰਜਾਬ ਡੁੱਬ ਰਿਹਾ ਵਾ, ਮਰ ਰਿਹਾ ਵਾ, ਖੱਪ ਰਿਹਾ ਵਾ, ਤੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਲੇਕਿਨ ਪੰਜਾਬ ਦਾ ਕੁਛ ਨਹੀਂ ਵਿਗੜਿਆ।
ਜੀ। ਹੂੰ।
ਮੁਸੀਬਤਾਂ ਬੜੀਆਂ ਆਈਆਂ ਨੇ ਪੰਜਾਬ ਦੇ ਉੱਤੇ, ਪੰਜਾਬ ਨੇ ਟੱਕਰ ਲਈ ਪੂਰੀ ਡਟ ਕੇ।
ਜੀ।
ਹੁਣ ਮਾਨ ਸਾਹਿਬ ਦੀ ਸਿਹਤ ਵਿਗੜੀ।
ਹੂੰ।
ਅੱਜ ਮੈਂ ਇੱਕ ਅਖਬਾਰ 'ਚ ਪੜ੍ਹ ਲਿਆ ਸੀ, ਕਹਿੰਦੇ ਜੀ ਹਿਰਦੇ ਰੋਗ ਨਾਲ ਸਿਹਤ ਵਿਗੜੀ। ਉਹਨਾਂ ਹਿਰਦੇ ਮਤਲਬ ਹਾਰਟ ਅਟੈਕ ਦੀ ਗੱਲ ਕਹਿ ਸਕਦੇ ਆਪਾਂ।
ਹੂੰ।
ਦੇਖੋ ਜਿਗਰ ਤੇ ਨੁਕਸ ਪਿਆ, ਦਾਰੂ ਦਾਰੂ ਪੈਣਾ ਤੇ ਹਾਰਟ ਤੇ ਪ੍ਰਭਾਵ ਪੈਣਾ ਹੀ ਪੈਣਾ,
ਜੀ।
ਕਿਡਨੀਆਂ ਕਿਡਨੀਆਂ ਤੇ ਪ੍ਰਭਾਵ ਪੈਣੇ ਪੈਣਾ, ਸਭ ਪੈਣਾ ਉਹਨਾਂ ਦਾ। ਇਸ ਕਰਕੇ ਜਦੋਂ ਉਹਨਾਂ ਦੀ ਹਾਲਤ ਵਿਗੜੀ ਤੇ ਫੌਜੀ ਦਾਖਲ ਕਰਾਉਣਾ ਪਿਆ ਉਹਨਾਂ ਨੂੰ।
ਜੀ। ਪੱਟੀ ਸਾਹਿਬ, ਇੱਕ ਮੈਂ ਤੁਹਾਡੇ ਗੱਲ ਦੇ ਵਿੱਚੋਂ ਗੱਲ ਕਰਨ ਲੱਗਿਆ ਹੈਗਾ ਵੀ ਜਿਵੇਂ ਲੋਕ ਇਹ ਗੱਲ ਕਰਦੇ ਨੇ ਵੀ ਕਹਿੰਦੇ ਵੀ ਮਾਨ ਸਾਹਿਬ ਦਿਨੇ ਵੀ ਦਾਰੂ ਨਾਲ ਡੱਕੇ ਰਹਿੰਦੇ ਸੀਗੇ, ਇਹ ਗੱਲ ਕਿਵੇਂ ਹੈ?
ਵੇਖੋ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਉਸ ਬੰਦੇ ਦਾ ਦਾਰੂ ਪੀਣ ਦਾ ਕੋਈ ਟਿਕਾਣਾ ਨਹੀਂ ਸੀ ਹੈਗਾ।
ਜੀ।
ਆਮ ਤੌਰ ਤੇ ਜਦੋਂ ਦੀ ਉਹਦੀ ਇੱਕ ਦੋ ਵਾਰੀ ਝਾੜ ਝੰਮ ਲੋਕਾਂ ਨੇ ਕੀਤੀ ਵੀ ਦਾਰੂ ਪੀ ਕੇ ਤੂੰ ਕਿਉਂ ਨਾ, ਤੇ ਉਦੋਂ ਤੋਂ ਉਹਨੇ ਸ਼ਾਮ ਨੂੰ ਪੀਣੀ ਸ਼ੁਰੂ ਕਰਤੀ ਸੀ, ਦਿਨੇ ਨਹੀਂ ਸੀ ਪੀਂਦਾ।
ਜੀ।
ਲੇਕਿਨ ਫੇਰ ਵੀ ਕਿਸੇ ਨਾ ਕਿਸੇ ਵੇਲੇ ਦਿਨੇ ਪੀ ਲੈਂਦਾ ਸੀ। ਕਈ ਵਾਰੀ ਸਾਨੂੰ ਮਹਿਸੂਸ ਹੁੰਦਾ ਥੱਕਿਆ, ਜਦੋਂ ਥੱਕ ਜਾਂਦਾ ਨਾ ਉਦੋਂ ਉਹਦੀ ਭਾਸ਼ਾ ਬਦਲਦੀ, ਮੈਂ ਲੱਗਦਾ ਵੀ ਦਾਰੂ ਪੀਤੀ ਹੁੰਦੀ ਹੈ।
ਜੀ। ਹੂੰ।
ਦਾਰੂ ਨਹੀਂ ਪੀਤੀ ਹੁੰਦੀ, ਉਹ ਥੱਕਿਆ ਹੀ ਇੰਨਾ ਹੁੰਦਾ ਸੀ, ਗੱਲ ਪ੍ਰੋਪਰ ਹੁੰਦੀ ਨਹੀਂ ਸੀ।
ਜੀ।
ਅਸੀਂ ਕਹਿੰਦੇ ਦਾਰੂ ਪੀਤੀ ਹੈ, ਇਹ ਨਹੀਂ ਕਿ ਮੈਂ ਇਸ ਗੱਲ ਤੋਂ ਮੁਨਕਰ ਨਹੀਂ ਵੀ ਦਾਰੂ ਨਹੀਂ ਪੀਂਦਾ, ਦਾਰੂ ਪੀ ਲੈਂਦਾ ਸੀ ਉਹ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਜੀ।
ਦਿਨੇ ਵੀ ਕਿਸੇ ਵੇਲੇ ਪੀ ਲੈਂਦਾ ਸੀ, ਲੇਕਿਨ ਜਿਹੜੀ ਪਹਿਲਾਂ ਸਿਚੁਏਸ਼ਨ ਸੀ ਉਹਦੇ ਬਿਲਕੁਲ ਉਲਟ।
ਹੂੰ।
ਪਹਿਲਾਂ ਸਿਚੁਏਸ਼ਨ ਤੇ ਇਹੋ ਸੀ, ਐਮਪੀ ਹੁੰਦੇ ਤੁਹਾਨੂੰ ਪਤਾ ਹਰਿੰਦਰ ਸਿੰਘ ਖਾਲਸਾ ਨੇ ਕਿਹਾ ਸੀ ਮੇਰੀ ਸੀਟ ਬਦਲ ਦਿਓ ਜੀ।
ਜੀ।
ਕਿਹਾ ਸੀ ਨਾ ਵੀ ਇਹਦੇ ਕੋਲ ਬੋ ਆਉਂਦੀ ਤੇ ਮੈਂ ਭਗਤੀ ਭੁਗਤੀ ਕਰਨ ਵਾਲਾ ਬੰਦਾ ਹੈਗਾ, ਮੈਨੂੰ ਮੇਰੇ ਸੀਟ ਬਦਲ ਲਿਓ ਤੁਸੀਂ।
ਜੀ।
ਤੇ ਗੱਲ ਠੀਕ ਆ ਵੀ ਹਰਿੰਦਰ ਸਿੰਘ ਖਾਲਸਾ ਹੋਰੀ ਜਿਹੜੇ ਉਹ ਭਗਤੀ ਬਹੁਤ ਕਰਦੇ, ਪਾਠ ਪੂਜਾ ਬਹੁਤ ਕਰਦੇ ਨੇ,
ਜੀ।
ਤੇ ਇਸ ਕਰਕੇ ਜਿਹੜੇ ਭਗਵੰਤ ਮਾਨ ਹੋਰੀ ਦਾਰੂ ਤੇ ਪੀ ਲੈਂਦੇ ਸੀ, ਆਪਾਂ ਗਰੰਟੀ ਦਿੰਦੇ, ਲੇਕਿਨ ਮੈਨੂੰ ਇਹ ਮੈਨੂੰ ਇਹ ਹੁਣ ਪਤਾ ਸੀ ਵੀ ਦਿਨੇ ਘੱਟ ਪੀਂਦੇ ਆ, ਰਾਤ ਨੂੰ ਤੇ ਫਿਰ ਆਪਣੀ ਜਿਹੜੀ ਕੋਟਾ ਪੂਰਾ ਕਰਕੇ ਸੌਂਦੇ।
ਜੀ।
ਤੇ ਉਹ ਵੀ ਸਮਾਂ ਸੀਗਾ ਉੱਨੀ ਸੌ ਤਰਿਆਨਵੇਂ ਦੇ ਵਿੱਚ ਇੱਕ ਵਾਰੀ ਭਗਵੰਤ ਮਾਨ ਨਾਲ ਸਾਨੂੰ ਕਿਤੇ ਜਾਣ ਦਾ ਮੌਕਾ ਮਿਲਿਆ ਤੇ ਬਾਕੀ ਸਾਰੇ ਦਾਰੂ ਪੀਣ ਵਾਲੇ ਤੇ ਇਕੱਲਾ ਦਾਰੂ ਨਹੀਂ ਸੀ ਪੀਂਦਾ, ਇਕੱਲਾ ਇੱਕ ਇਹ ਤੇ ਇੱਕ ਹਰਭਜਨ ਮਾਨ, ਇਹ ਦੋ ਬੰਦੇ ਸੀ ਦਾਰੂ ਨਹੀਂ ਸੀ ਪੀਂਦੇ,
ਹੂੰ। ਅੱਛਾ ਜੀ।
ਬਾਕੀ ਜਿਹੜੇ ਦਸ ਪੰਦਰਾਂ ਬੰਦੇ ਸਾਰੇ ਦਾਰੂ ਪੀਣ ਵਾਲੇ ਸੀ।
ਜੀ।
ਇਸ ਕਰਕੇ ਉਹ ਤੋਂ ਬਾਅਦ ਕੀ ਹੋਇਆ ਤੇ ਪਤਾ ਨਹੀਂ ਵੀ ਕਿਵੇਂ ਦਾਰੂ ਦਾਰੂ ਪੀਣੀ ਸ਼ੁਰੂ ਕੀਤੀ, ਕਿੱਦਾਂ ਨਹੀਂ ਕੀਤੀ, ਤੈਨੂੰ ਪਤਾ ਹੋਊਗਾ।
ਹੂੰ।
ਲੇਕਿਨ ਗੱਲ ਠੀਕ ਹੈ, ਸ਼ੱਕ ਵਾਲੀ ਕੋਈ ਗੱਲ ਨਹੀਂ, ਦਾਰੂ ਸ਼ਾਮ ਨੂੰ ਡੇਲੀ ਪੀਂਦਾ,
ਜੀ।
ਲੇਕਿਨ ਪੀਂਦਾ ਵੀ ਫਿਰ ਓਵਰਫਲੋ ਹੋ ਜਾਂਦਾ, ਓਵਰਫਲੋ ਹੋ ਜਾਂਦਾ ਕਿਸੇ ਵੇਲੇ।
ਹੂੰ।
ਤੇ ਇਸ ਕਰਕੇ ਦਾਰੂ ਤੇ ਤੁਹਾਨੂੰ ਇਹਦਾ ਖਾਸੀ ਗੱਲ, ਤੁਹਾਨੂੰ ਜਦੋਂ ਬਰਗਾੜੀ ਮੋਰਚੇ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਸੀ, ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਸੀਗਾ, ਦਾਰੂ ਤੇ ਕੀਤੀ ਸੀ, ਉਹ ਸਟੇਜ ਤੇ ਚਲੇ ਗਿਆ ਸੀ ਤੇ ਮੋਹਕਮ ਸਿੰਘ ਜਿਹੜੇ ਸੀ, ਭਾਈ ਮੋਹਕਮ ਸਿੰਘ ਨੇ ਕਿਹਾ ਸੀ ਮਾਨ ਸਾਹਿਬ ਤੁਸੀਂ ਜਾਓ, ਇੱਥੇ ਗੜਬੜ ਹੋ ਰਿਹਾ ਜੀ, ਗੜਬੜ ਹੋ ਜਾਣੀ ਜੀ।
ਹਾਂਜੀ। ਹੂੰ।
ਤੇ ਫਿਰ ਵੀ ਗੜਬੜ ਹੋ ਗਈ ਤੇ ਉੱਥੋਂ ਇਹਨਾਂ ਨੂੰ ਬੜੀ ਮੁਸ਼ਕਿਲ ਨਾਲ ਬਚ ਕੇ ਭੱਜਣਾ ਪਿਆ ਸੀ।
ਜੀ। ਪੱਟੀ ਸਾਹਿਬ, ਅਗਲਾ ਸਵਾਲ ਹੈਗਾ ਕਿ ਪਠਾਣਮਾਜਰਾ ਨੂੰ ਕਹਿੰਦੇ ਵੀ ਕਰਨਾਲ ਤੋਂ ਫੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਕਹਿੰਦੇ ਉੱਥੋਂ ਝਾਂਸਾ ਦੇ ਕੇ ਪੁਲਿਸ ਨੂੰ ਕਹਿੰਦੇ ਵੀ ਫਰਾਰ ਹੋ ਗਏ। ਕਹਿੰਦੇ ਵੀ ਉਹਨਾਂ ਦੀ ਗੱਡੀ ਦੇ ਵਿੱਚੋਂ, ਪਠਾਣਮਾਜਰਾ ਦੀ ਗੱਡੀ ਸੀਗੀ, ਉਹਨਾਂ ਦੇ ਵਿੱਚੋਂ ਹਥਿਆਰ ਵੀ ਬਰਾਮਦ ਕੀਤੇ ਹੈਗੇ। ਕੀ ਕਹੋਗੇ?
ਵੇਖੋ, ਆਹ ਜਿਹੜਾ ਜੋ ਐਪੀਸੋਡ ਵਾਪਰ ਰਿਹਾ ਨਾ, ਉਹਦਾ ਇੱਕ ਪਾਰਟ ਆ ਪਠਾਣਮਾਜਰਾ।
ਹਾਂਜੀ।
ਪਠਾਣਮਾਜਰਾ ਦੇ ਜੇ ਅਸੀਂ ਉਹਦੇ ਆਪਣੇ ਪਿਛੋਕੜ ਦੀ ਗੱਲ ਕਰੀਏ ਤੇ ਉਹਦਾ ਕੋਈ ਬਹੁਤਾ ਵਧੀਆ ਪਿਛੋਕੜ ਨਹੀਂ ਹੈਗਾ।
ਜੀ ਸਰ।
ਜਦੋਂ ਉਹ ਕਹਿੰਦਾ ਜੀ ਅੱਠ ਐਸ ਪੀ, ਦਸ ਡੀ ਐਸ ਪੀ ਤੇ ਪੰਜ ਸੌ ਦੇ ਕਰੀਬ ਮੁਲਾਜ਼ਮ ਜੇ ਕਿਤੇ ਉਹਨੂੰ ਉੱਥੇ ਘੇਰਨ ਵਾਸਤੇ ਗਏ ਤੇ ਫਿਰ ਮੈਂ ਕਹਿੰਦਾ ਵੀ ਉਹ ਭੱਜਿਆ ਤੇ ਫਿਰ ਉਹਨੂੰ ਭਜਾਇਆ ਗਿਆ, ਭੱਜਿਆ ਨਹੀਂ ਫਿਰ ਉਹ।
ਜੀ।
ਫਿਰ ਇਹ ਗੱਲ ਕਹਿੰਦੇ ਜੇ ਇੰਨੀ ਗੱਲ, ਤੇ ਮੈਂ ਕਹਿੰਦਾ ਇੰਨੀ ਗੱਲ ਨਹੀਂ ਗਈ, ਇੱਕ ਡੀਐਸਪੀ ਗਿਆ ਉਹ ਨਾਲ ਦਸ ਬਾਰਾਂ ਸਿਪਾਹੀ ਗਏ ਹੋਣਗੇ, ਇੱਕ ਤੇ ਦੋ ਇੰਸਪੈਕਟਰ ਗਏ ਹੋਣਗੇ, ਇਹ ਤੋਂ ਵੱਧ ਨਹੀਂ ਫੋਰਸ ਗਈ ਹੋਊਗੀ।
ਹਾਂਜੀ।
ਹੋ ਸਕਦਾ ਵੀ ਉੱਥੋਂ ਦੇ ਲੋਕ ਇਕੱਠੇ ਹੋ ਗਏ, ਲੋਕਾਂ ਨੇ ਉਹਨਾਂ ਨੂੰ ਉਲਝਾ ਲਿਆ, ਗੱਲਾਂ ਬਾਤਾਂ 'ਚ ਇੱਥੋਂ ਚਲੇ ਗਏ, ਆਪਾਂ ਇਹ ਮੰਨ ਸਕਦੇ ਹਾਂ। ਲੇਕਿਨ ਜੇ ਪੰਜ ਸੌ ਦੀ ਗੱਲ ਕਰਦਾ ਫਿਰ ਭੱਜਣ ਦੀ ਗੱਲ ਗਲਤ ਆ।
ਹੂੰ।
ਫਿਰ ਦੂਸਰੀ ਚੀਜ਼ ਤੁਸੀਂ ਵੇਖੋ, ਜਿਹੜੀ ਆਪਾਂ ਗੱਲ ਕੀਤੀ ਵੀ ਨਿਸ਼ਾਨਾ ਉਹਨਾਂ ਮੁੱਖ ਮੰਤਰੀ ਨੂੰ ਨਹੀਂ ਬਣਾਇਆ, ਨਿਸ਼ਾਨਾ ਉਹਨਾਂ ਪੰਜਾਬ ਨੂੰ ਨਹੀਂ ਬਣਾਇਆ, ਉਹਨਾਂ ਬਣਾਇਆ ਸਿਰਫ ਕੇਂਦਰੀ ਲੀਡਰਸ਼ਿਪ ਨੂੰ।
ਹੂੰ। ਹਾਂਜੀ।
ਜੇ ਕੇਂਦਰੀ ਲੀਡਰਸ਼ਿਪ ਨੂੰ ਬਚਾਇਆ ਬਣਾਇਆ ਤੇ ਫਿਰ ਆਪਾਂ ਕਹਿ ਸਕਦੇ ਹਾਂ ਵੀ ਇਹਦੇ ਵਿੱਚ ਮਾਨ ਸਾਹਿਬ ਦੀ ਰਜ਼ਾਮੰਦਗੀ ਜ਼ਰੂਰ ਕਿਤੇ ਨਾ ਕਿਤੇ ਕੋਈ ਹੈਗੀ ਆ।
ਜੀ।
ਇੱਕਦਮ ਪਠਾਣਮਾਜਰਾ ਦਾ ਬੋਲਣਾ, ਇਹ ਕੋਈ ਕਈ ਪ੍ਰਕਾਰ ਦੇ ਸ਼ੰਕੇ ਪ੍ਰਗਟ ਕਰਦਾ।
ਜੀ।
ਹੁਣ ਅੱਜ ਦੀ ਡੇਟ ਤੇ ਮਸ਼ੀਨਰੀ ਤੇ ਸਾਰੀ ਕੇਂਦਰ ਦੀ ਲੱਗੀ ਨਾ, ਅਫਸਰ ਜਿਹੜੇ ਲੱਗੇ ਨੇ।
ਹਾਂਜੀ।
ਤੇ ਮੈਂ ਸੋਚਦਾ ਜਿਹੜੀ ਪਠਾਨ ਮਾਜਰੇ ਦੇ ਘਰ ਉੱਥੇ ਰੇਡ ਹੋਇਆ, ਮੁੜ ਕੇ ਉਹ ਚਾਹ ਪਾਣੀ ਪੀਣ ਲੱਗ ਪਏ, ਬ੍ਰੇਕ ਕਰ ਬ੍ਰੇਕਫਾਸਟ ਕਰਨ ਲੱਗ ਪਏ, ਉਹ ਭੱਜ ਗਿਆ, ਉਹਨੂੰ ਭਜਾਇਆ ਗਿਆ।
ਹੂੰ।
ਹੋ ਸਕਦਾ ਮਾਨ ਸਾਹਿਬ ਨੇ ਕਿਹਾ ਹੋਵੇ ਭਾਈ ਜਾਣਦੇ ਉਹਨੂੰ ਫੜਨਾ ਨਹੀਂ ਆਪਾਂ।
ਜੀ।
ਲੇਕਿਨ ਪਹਿਲੀ ਵਾਰੀ ਨਹੀਂ, ਹਰਿਆਣੇ ਦੇ ਵਿੱਚੋਂ ਦੂਸਰੀ ਵਾਰੀ ਜਿਹੜੀ ਆ ਪੰਜਾਬ ਪੁਲਿਸ ਦੀ ਬੇਇੱਜ਼ਤੀ ਹੋਈ ਹੈ।
ਹੂੰ।
ਫਿਰ ਇਹ ਕਹਿੰਦੇ ਜੀ ਉੱਥੇ ਗੋਲੀ ਚੱਲੀ ਹੈ, ਤੇ ਜਿਹੜਾ ਉੱਥੋਂ ਦਾ ਐਸਪੀ ਗੰਗਾ ਰਾਮ ਉਹ ਕਹਿੰਦਾ ਬਿਲਕੁਲ ਨਹੀਂ, ਇੱਥੇ ਕੋਈ ਗੋਲੀ ਨਹੀਂ ਚੱਲੀ, ਕੋਈ ਵੱਟਾ ਨਹੀਂ ਚੱਲਿਆ, ਕੋਈ ਪੱਥਰ ਨਹੀਂ ਚੱਲਿਆ, ਇੱਥੇ ਕੁਛ ਨਹੀਂ ਹੋਇਆ।
ਜੀ।
ਇਹ ਕਹਿੰਦੇ ਸਾਡੇ ਪੱਥਰਾਂ ਦੀ ਬਰਸਾਤ ਵੀ ਕੀਤੀ ਗਈ, ਗੋਲੀ ਵੀ ਚਲਾਈ ਗਈ, ਇੱਕ ਬੰਦਾ ਫੜ ਕੇ ਤੁਸੀਂ ਤਿੰਨ ਪਿਸਤੌਲ ਉੱਤੇ ਪਾਤੇ, ਤਿੰਨ ਪਿਸਤੌਲ ਫੜੇ ਗਏ ਨੇ ਜੀ। ਫਿਰ ਤੁਸੀਂ ਬੰਦਾ ਉਹ ਭੇਜਿਆ ਬਿਕਰਮ ਸਿੰਘ ਬਰਾੜ, ਜਿਹਨੂੰ ਤੁਸੀਂ ਕਹਿੰਦੇ ਸਾਡਾ ਜਿਹੜਾ ਪੰਜਾਬ ਦਾ ਉਹ ਐਨਕਾਊਂਟਰ ਸਪੈਸ਼ਲਿਸਟ।
ਜੀ।
ਇਸ ਕਰਕੇ ਇਹਨਾਂ ਦੀ ਆਪਸ ਵਿੱਚ ਖੜਕੀ ਤੇ ਪਈ ਆ ਪੂਰੀ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ।
ਜੀ ਪੱਟੀ ਸਾਹਿਬ।
ਕੇਜਰੀਵਾਲ ਦਾ ਕੰਮ ਹੁੰਦਾ ਯੂਜ਼ ਐਂਡ ਥਰੋ।
ਜੀ।
ਇਹਨਾਂ ਦਾ ਮਤਲਬ ਹੈ ਇਹ ਹੁੰਦਾ, ਕੇਜਰੀਵਾਲ ਦਾ ਮਤਲਬ ਇਹ ਨਹੀਂ ਯੂਜ਼ ਐਂਡ ਥਰੋ, ਕੇਜਰੀਵਾਲ ਦਾ ਮਤਲਬ ਯੂਜ਼ ਐਂਡ ਡਿਸਟਰਾਏ।
ਜੀ।
ਇਹ ਦੋਵਾਂ 'ਚ ਫਰਕ ਆ
ਹੂੰ।
ਵੀ ਵਰਤੋ ਤੇ ਸੁੱਟ ਜਿਓ, ਇਹ ਕਹਿੰਦੇ ਸੁੱਟੋ ਨਹੀਂ, ਉਹਨੂੰ ਖਤਮ ਹੀ ਕਰ ਦਿਓ। ਇਹਨਾਂ ਦਾ ਇਹ ਫੰਡਾ ਵਾ ਕੇਜਰੀਵਾਲ ਦਾ। ਇਸ ਕਰਕੇ ਤੁਹਾਨੂੰ ਪਤਾ ਪੰਜਾਬ ਦੇ ਲੋਕ ਮਾਨ ਨਾਲ ਖੜੇ ਆ। ਜੇ ਕਿਤੇ ਕੱਲ ਨੂੰ ਕੋਈ ਗੱਲਬਾਤ ਬਣੀ, ਲੋਕ ਮਾਨ ਨਾਲ ਖੜਨਗੇ, ਕਿਸਾਨ ਜਥੇਬੰਦੀ ਉਹਦੇ ਹੱਕ 'ਚ ਆ ਗਈਆਂ ਨੇ।
ਜੀ।
ਤੇ ਕੇਜਰੀਵਾਲ ਹੋਰਾਂ ਨੂੰ ਇਹ ਵਹਿਮ ਇਸ ਗੱਲ ਦਾ ਵੀ ਜੇ ਅਸੀਂ ਮੁੱਖ ਮੰਤਰੀ ਬਦਲ ਗਏ ਤੇ ਕੁਛ ਨਾ ਕੁਛ ਕੋਈ ਅਸੀਂ ਵੱਖਰੀ ਕਿਸਮ ਦਾ ਕਰ ਲਵਾਂਗੇ। ਲੁੱਟ ਸਕਦੇ ਹੋ ਤੁਸੀਂ, ਪੰਜਾਬ ਦਾ ਸਵਾਰ ਕੁਛ ਨਹੀਂ ਸਕਦੇ। ਇੱਕ ਨਾ ਕਹਿੰਦੇ ਹੁੰਦੇ ਸੀ ਚਿੱਟੇ ਬਗਲੇ ਨੀਲੇ ਮੋਰ, ਉਹ ਵੀ ਚੋਰ ਤੇ ਉਹ ਵੀ ਚੋਰ, ਲੱਭੋ ਕੋਈ ਤੀਜਾ ਹੋਰ।
ਜੀ।
ਜੇ ਤੀਜਾ ਲੱਭ ਕੇ ਲਿਆਂਦਾ ਤਾਂ ਉਹਨੇ ਕੀ ਗੁਲ ਖਿਲਾਏ ਉਹ ਸਾਰਿਆਂ ਦੇ ਸਾਹਮਣੇ। ਪੰਜਾਬ ਨੂੰ ਸਗੋਂ ਹੋਰ ਬਰਬਾਦੀ ਦੇ ਕੰਢੇ ਤੇ ਖੜਾ ਕਰਤਾ। ਜਿਹੜਾ ਮਾੜਾ ਮੋਟਾ ਸਾਹ ਲੈਂਦਾ ਸੀ, ਉਹ ਸਾਹ ਵੀ ਘੁੱਟਣਾ ਸ਼ੁਰੂ ਘੁੱਟਣਾ ਸ਼ੁਰੂ ਹੋ ਗਿਆ ਉਹਦਾ।
ਹਾਂਜੀ।
ਮੈਨੂੰ ਇਹ ਦੱਸ ਦੇਣ, ਸਾਢੇ ਤਿੰਨ ਸਾਲਾਂ ਦੇ ਵਿੱਚ ਇਹਨਾਂ ਦਾ ਰਿਪੋਰਟ ਕਾਰਡ ਕੀ ਹੈਗਾ?
ਜੀ।
ਕੋਈ ਰਿਪੋਰਟ ਕਾਰਡ ਦੱਸ ਦੇਣ। ਅਸੀਂ ਨਹੀਂ ਕਹਿ ਰਹੇ, ਜਿਹੜੇ ਸਕੂਲ ਫਾਰ ਐਮੀਨੈਂਸ ਖੋਲ੍ਹੇ ਸੀ, ਇਹਨਾਂ ਦਾ ਆਪਣਾ MLA ਕਹਿ ਰਿਹਾ ਸੀ ਵੀ ਇਹ ਤੇ ਸਾਡੇ ਜਿਹੜੇ ਬਾਦਲ ਸਾਹਿਬ ਦੇ ਮੈਰੀਟੋਰੀਅਸ ਸਕੂਲ ਸੀ, ਉਹਨਾਂ ਦੇ ਨਾਮ ਬਦਲ ਕੇ ਤੁਸੀਂ ਕੂਚੀ ਫੇਰ ਕੇ ਲਿਖਤਾ ਸਕੂਲ ਫਾਰ ਐਮੀਨੈਂਸ।
ਹੂੰ।
ਇੰਨੀ ਬਦਨਾਮੀ ਹੋਣ ਦੇ ਬਾਵਜੂਦ ਢੀਠ ਇੰਨੇ ਆ, ਬੰਦੇ ਦੇ ਪੁੱਤ ਫੇਰ ਨਹੀਂ ਬਣੇ।
ਜੀ।
ਡਿਸਪੈਂਸਰੀਆਂ ਬੰਦ ਕਰਕੇ ਤੁਸੀਂ ਆਮ ਆਦਮੀ ਕਲੀਨਿਕ ਖੋਲ੍ਹ ਦਿੱਤੇ, ਉਹਨਾਂ ਦੇ ਨਾਂ ਲਿਖਤੇ ਆਮ ਆਦਮੀ ਕਲੀਨਿਕ। ਦੱਸੋ ਵੱਖਰਾ ਤੁਸੀਂ ਕੀ ਕੀਤਾ?
ਹੂੰ।
ਜਾਂ ਤੇ ਵੱਖਰਾ ਕੋਈ ਕੀਤਾ। ਫਿਰ ਤੁਸੀਂ ਕਹਿੰਦੇ ਅਸੀਂ ਪੰਜਾਹ ਹਜ਼ਾਰ ਨੌਕਰੀਆਂ ਦੇ ਦਿੱਤੀਆਂ।
ਜੀ।
ਦਸ ਹਜ਼ਾਰ ਮੁਲਾਜ਼ਮ ਹਰ ਸਾਲ ਪੁਲਿਸ ਤੋਂ ਰਿਟਾਇਰ ਹੋ ਰਿਹਾ, ਦਸ ਹਜ਼ਾਰ ਮੁਲਾਜ਼ਮ,
ਜੀ।
ਤੇ ਪਚਵੰਜਾ ਸਾਲ ਤੋਂ ਬਾਅਦ ਰਿਟਾਇਰਮੈਂਟ ਵਾਲੇ ਦੀ ਲਾਈਨ ਲੱਗੀ ਪਈ ਹੈ ਤੇ ਮਹਿਕਮਾ ਐਵੇਂ ਸਖਤੇ ਜੇ ਵੀ ਕੀ ਕੀਤਾ ਜਾਵੇ।
ਹੂੰ।
ਨਵੀਂ ਭਰਤੀ ਪੁਲਿਸ ਦੇ ਵਿੱਚ ਓਨੀ ਨਹੀਂ ਆ ਰਹੀ ਜਿੰਨੇ ਜਿੰਨਾ ਰਸ਼ ਹੁੰਦਾ ਨਹੀਂ ਪੁਲਿਸ ਭਰਤੀ ਹੋਣ ਵਾਸਤੇ, ਉਹ ਚੀਜ਼ ਨਹੀਂ ਹੈਗੀ।
ਜੀ।
ਕਿਉਂ ਪੁਲਿਸ ਨੂੰ ਇੰਨਾ ਕੁ ਡੀਗ੍ਰੇਡ ਕਰ ਦਿੱਤਾ ਗਿਆ, ਇੰਨਾ ਕੁ ਉਹਨਾਂ ਨੂੰ ਜਿਹੜੇ ਸੀ ਬੰਧੂਆ ਮਜ਼ਦੂਰ ਬਣਾ ਦਿੱਤਾ ਗਿਆ, ਉਹ ਕਹਿੰਦੇ ਛੱਡੋ ਪਰਾਂ ਯਾਰ, ਕੋਈ ਹੋਰ ਕੰਮ ਕਰ ਲਓ। ਨਾਲੇ ਸਾਡੇ ਲੋਕਾਂ ਦਾ ਰੁਝਾਨ ਹੈ ਇਸ ਵੇਲੇ ਵਿਦੇਸ਼ਾਂ ਜਾਣ ਵਾਸਤੇ, ਨਾ ਕਿ ਭਰਤੀ ਵਾਸਤੇ ਹੈਗਾ।
ਹਾਂਜੀ।
ਇੱਕ ਵੇਲੇ ਤੇ ਇੱਕ ਹੜ੍ਹ ਆ ਗਿਆ ਸੀ ਨਾ, ਆਈਜ਼ੈਡ ਸੈਂਟਰ ਤੇ ਤੁਹਾਨੂੰ ਪਿੰਡਾਂ ਜਾ ਕੇ ਲੋਕਾਂ ਨੇ ਖੋਲ੍ਹਤੇ ਸੀ।
ਹੂੰ।
ਇਸ ਕਰਕੇ ਦਸ ਦਿਨ ਵੀ ਪੰਜਾਬ ਲਈ ਕੀਤਾ ਸੀ ਕਿ ਪੰਜਾਬ ਨੂੰ ਬਰਬਾਦੀ ਦੇ ਕੰਢੇ ਤੇ ਖੜੇ ਕੀਤਾ।
ਜੀ।
ਦੋ ਸੌ ਛਿਹੱਤਰ ਕਰੋੜ ਰੁਪਇਆ ਤੁਸੀਂ ਕਹਿੰਦੇ ਅਸੀਂ ਖਰਚ ਕੀਤਾ ਤੁਸੀਂ ਬੰਨ ਰਿਪੇਅਰ ਕਰਨ ਬਣਾਉਣ ਵਾਸਤੇ, ਲੇਕਿਨ ਕਿੱਥੇ ਦੋ ਸੌ ਛਿਹੱਤਰ ਦਾ ਖਰਚ ਕੀਤਾ?
ਹੂੰ। ਜੀ।
ਕਰਾਓ ਇਨਕੁਆਇਰੀ, ਦੱਸੋ ਕਿੱਥੇ ਕੀਤਾ ਜੀ।
ਬਿਲਕੁਲ ਜੀ।
ਅੱਜ ਭਗਵੰਤ ਇਹ ਕਹਿ ਰਹੇ ਨੇ ਸਾਡੇ ਬਰਿੰਦਰ ਗੋਇਲ ਹੋਰੀ ਜੀ, ਵੇਖੋ ਜੀ ਅਸੀਂ ਤੇ ਕਿਹਾ ਸੀ ਇਹਨਾਂ ਨੂੰ ਜੂਨ 'ਚ ਪਾਣੀ ਛੱਡੋ, ਤੁਸੀਂ ਨਾ ਛੱਡਿਆ ਨਹੀਂ ਬੀਬੀਐਮਬੀ ਵਾਲਿਆਂ ਦਾ।
ਹੂੰ।
ਤੇ ਮੈਨੂੰ ਇੱਕ ਜਵਾਬ ਦੇ ਦੇਣ, ਬੀਬੀਐਮਬੀ ਤੇ ਕਿਹਾ ਗਿਆ ਸੈਂਟਰ ਦੇ ਅਧੀਨ ਸੀ, ਰਣਜੀਤ ਸਾਗਰ ਡੈਮ ਤੁਹਾਡੇ ਕੋਲੇ ਸੀ ਨਾ, ਉਹ 'ਚ flood ਕਿਉਂ ਆ ਗਏ ਫਿਰ?
ਹੂੰ।
ਉੱਥੇ flood ਕਿਵੇਂ ਆ ਗਏ?
ਜੀ।
ਇਸ ਕਰਕੇ ਇਹ ਇੱਕ ਅਨਾੜੀ ਜਿਹੇ ਬੰਦੇ ਸੀ, ਇਹਨਾਂ ਕੋਲੇ ਬਹੁਤੀ ਜਾਣਕਾਰੀ ਨਹੀਂ ਸੀ। ਜਿਹੜੇ MLA ਅੱਜ ਵੀ ਉਹਨਾਂ ਦੇ ਉਹੀ ਜਿਹੜੇ ਪੰਜਾਬ ਪਿੰਡ ਦੇ ਵਿੱਚ ਪੰਚਾਇਤ ਮੈਂਬਰ ਨਹੀਂ ਸੀ ਬਣ ਸਕਦੇ।
ਹੂੰ।
ਸਾਡੇ ਇੱਕ ਕਹਾਵਤ ਆ ਜੀ, ਜਿਹੜਾ ਮਰਾਸੀ ਭਾਈਚਾਰਾ ਬੇਸਿਕਲੀ ਸਰਦਾਰਾਂ 'ਚ ਹੁੰਦੇ ਸੀ ਕਿਸੇ ਵੇਲੇ, ਇਹਦਾ ਪਿਛੋਕੜ ਸੋਚੀ ਨਾ, ਇਹ ਸਰਦਾਰਾਂ 'ਚ ਹੁੰਦੇ ਸੀ, ਬੜੇ ਬੜੇ ਸਰਦਾਰ ਹੁੰਦੇ ਸੀ।
ਜੀ। ਜੀ।
ਇਹਨਾਂ ਮਰਾਸੀ ਨਾ ਕਿਤੇ ਫਿਰ ਕਿਤੇ ਗੱਲ ਕਰਾਂਗੇ ਆਪਾਂ।
ਜੀ ਜੀ।
ਤੋ ਕਹਿੰਦੇ ਜੀ ਆਪਣੀ ਉਹ ਆਪਣੀ ਮਾਂ ਨੂੰ ਪੁੱਛਦਾ, ਮਾਂ ਜੇ ਫਲਾਣਾ ਨੰਬਰਦਾਰ ਮਰ ਜਾਵੇ ਤੇ ਕੌਣ ਉਹਨਾਂ ਉਹਦਾ ਪੁੱਤ ਨੰਬਰਦਾਰ ਬਣ ਜੂ ਜੀ?
ਹੂੰ।
ਉਹ ਮਰ ਜੇ ਤੇ ਕਹਿੰਦੇ ਉਹ ਤਾਂ ਦੂਜਾ ਪੁੱਤ ਬਣ ਜੂਗਾ।
ਹੂੰ।
ਤੇ ਉਹਦੀ ਮਾਂ ਸਮਝ ਗਈ, ਕਹਿੰਦੀ ਪੁੱਤ ਗੱਲ ਸੁਣ, ਸਾਰਾ ਪਿੰਡ ਮਰ ਜੇ ਤੇਰੀ ਵਾਰੀ ਨਹੀਂ ਆਉਣੀ।
ਹੂੰ।
ਉਹ ਹਾਲ ਸਾਡਾ ਇਹਨਾਂ ਨੇ ਕੀਤਾ ਮਰਾਸੀ ਵਾਲਾ।
ਜੀ।
ਵੀ ਇਹਨਾਂ ਨੇ ਜਿੰਨਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਇਹਨਾਂ ਨੇ ਹਿੱਸਾ ਪਾਇਆ, ਇਹਨਾਂ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਪਾਇਆ। ਬਾਕੀ ਹੁਣ ਵੇਖੋ ਕਹਿੰਦੇ ਸੱਤਰ ਸਾਲ ਤੋਂ ਹੈ ਇੱਥੇ ਕੁਛ ਨਹੀਂ ਜੀ, ਸਾਡੇ ਆ ਸਭ ਕੁਝ ਹੋਇਆ ਜੀ ਇੱਥੇ।
ਚਲੋ।
ਮੈਂ ਬਿਲਕੁਲ ਠੀਕ ਕਿਹਾ ਤੁਸੀਂ, ਬਰਬਾਦੀ ਤੁਹਾਡੇ ਆਏ ਹੋਈ ਆ ਕੇ।
ਜੀ ਜੀ।
ਪੰਜਾਬ ਦੀ ਬਰਬਾਦੀ ਇਸ ਲੈਵਲ ਤੇ ਨਹੀਂ ਸੀ ਹੋਈ ਕਦੀ, ਮਾੜਾ ਮੋਟਾ ਕੋਈ ਕੰਮ ਹੁੰਦਾ ਸੀਗਾ, ਤੁਹਾਡੇ ਹੁਣ ਆ ਕੇ ਇੱਥੇ ਬਰਬਾਦੀ ਹੋਈ
ਜੀ ਜੀ।
ਜੀ।
ਚਲੋ ਪੱਟੀ ਸਾਹਿਬ, ਦੋ ਸਵਾਲ ਹੋਰ ਹੈਗੇ ਨੇ, ਆਪਾਂ ਥੋੜੇ ਸ਼ਬਦਾਂ 'ਚ ਗੱਲ ਰੱਖੀਏ। ਪੱਟੀ ਸਾਹਿਬ, ਪਠਾਣਮਾਜਰਾ ਦਾ ਬਿਆਨ ਸੀ ਕਿ ਮੇਰਾ ਵੀ ਐਨਕਾਊਂਟਰ ਪੁਲਿਸ ਕਰ ਸਕਦੀ ਹੈ, ਇਹਨਾਂ ਦਾ ਕੋਈ ਵਿਸ਼ਵਾਸ ਨਹੀਂ ਹੈਗਾ, ਤੁਸੀਂ ਕੀ ਕਹੋਗੇ?
ਵੇਖੋ, ਜਦੋਂ ਤੁਸੀਂ ਇੱਕ ਐਨਕਾਊਂਟਰ ਸਪੈਸ਼ਲਿਸਟ ਨੂੰ ਭੇਜਿਆ ਵੀ ਤੂੰ ਜਾ ਭਾਈ ਉੱਥੇ, ਤੇ ਪਠਾਨ ਮਾਜਰਾ ਮਾਜਰਾ ਦੇ ਆਪਣੇ ਬਿਆਨ ਵੀ ਮੇਰੇ ਵੀ ਪੁਲਿਸ ਸੈੱਲ ਸੀ, ਮੈਨੂੰ ਦੱਸ ਦਿੱਤਾ ਗਿਆ ਸੀ ਵੀ ਤੈਨੂੰ ਇੱਥੋਂ ਫੜ ਕੇ ਖੜ ਕੇ ਜਦੋਂ ਐਂਟਰ ਕੀਤਾ ਪੰਜਾਬ ਦੇ ਤੇਰਾ ਐਨਕਾਊਂਟਰ ਕਰ ਦੇਣਾ।
ਜੀ, ਜੀ।
ਮੈਂ ਇਸ ਕਰਕੇ ਭੱਜਾ ਉੱਥੋਂ, ਨਹੀਂ ਮੈਂ ਭੱਜਣਾ ਨਹੀਂ ਸੀਗਾ।
ਹਾਂਜੀ।
ਤੇ ਜੇ ਤੇ ਇਹ ਗੱਲ ਸੱਚ ਆ ਤੇ ਫਿਰ ਮੈਂ ਸੋਚਦਾ ਪੰਜਾਬ ਦਾ ਰੱਬ ਹੀ ਰਾਖਾ ਜੀ।
ਹਾਂਜੀ।
ਇਹ ਕਾਨੂੰਨ ਦਾ ਕੰਮ ਆ, ਜੇ ਬੰਦੇ ਨੇ ਕਿਸੇ ਨੇ ਕੋਈ ਅਪਰਾਧ ਕੀਤਾ ਤਾਂ ਉਹਨੂੰ ਕਾਨੂੰਨ ਸਜ਼ਾ ਦੇਵੇ, ਇਹ ਨਹੀਂ ਦੇ ਸਕਦੇ। ਤੇ ਪਠਾਨ ਮਾਜਰਾ ਸਾਹਿਬ ਨੇ ਆਪਣੀ ਬੇਲ ਲਾਈ ਸੀ, ਉਹਦੀ ਤਰੀਕ ਅਗਲੀ ਪੈ ਗਈ ਹੈ, ਕਦੋਂ ਬੇਲ ਹੁੰਦੀ ਕਿ ਨਹੀਂ ਹੁੰਦੀ ਹੈ ਤੇ ਪਤਾ ਨਹੀਂ ਇਸ ਗੱਲ ਦਾ ਹੁਣ। ਲੇਕਿਨ ਇਹ ਹੈ ਵੀ ਜੇ ਇਹ ਸ਼ੰਕੇ ਪ੍ਰਗਟ ਕੀਤੇ ਸੀ ਪਠਾਨ ਮਾਜਰਾ ਨੇ ਤੇ ਇਹ ਸਹੀ ਸ਼ੰਕੇ ਹੋਣ, ਕਿਉਂ ਗੱਲ ਨਿਕਲੇਗੀ ਅਜੇ ਨਹੀਂ ਸਹੀ ਸਹੀ ਬਾਹਰ ਸਭ ਨਿਕਲ ਆਏਗਾ ਜੀ।
ਜੀ।
ਜੀ
ਪੱਟੀ ਸਾਹਿਬ, ਅਖੀਰਲਾ ਸਵਾਲ ਹੈ ਕਿ ਪਠਾਨ ਮਾਜਰਾ ਨੇ ਜਦੋਂ ਲਾਈਵ ਹੋ ਕੇ ਆਪ ਲੀਡਰਸ਼ਿਪ ਤੇ ਸਵਾਲ ਵੱਡੇ ਚੁੱਕੇ ਸੀ ਤਾਂ ਉਹਨਾਂ ਦਾ ਕਹਿੰਦੇ ਵੀ ਸੋਸ਼ਲ ਮੀਡੀਆ ਅਕਾਊਂਟ ਵੀ ਬੰਦ ਕਰਤਾ, ਤੁਸੀਂ ਕੀ ਕਹੋਗੇ?
ਇਹ ਤਾਂ ਬੜੀ ਛੋਟੀ ਗੱਲ ਹੈ ਜੀ।
ਜੀ।
ਇਹ ਤੇ ਪਠਾਨ ਮਾਜਰੇ ਤੇ ਇੰਨਾ ਵੱਡਾ ਧਮਾਕਾ ਕੀਤਾ ਤੇ ਬੰਦ ਕਰਤਾ, ਤੇ ਤੁਸੀਂ ਮਾੜੀ ਜੀ ਖਿਲਾਫ ਸਰਕਾਰ ਦੇ ਵੱਲੋਂ ਤੁਹਾਡਾ ਬੰਦ ਕਰ ਦੇਣਗੇ ਇਹ ਤੇ।
ਹੂੰ।
ਇਹ ਤੇ ਬਹੁਤ ਛੋਟੀ ਗੱਲ, ਇਹਦੀ ਕੋਈ ਗੱਲ ਨਹੀਂ ਹੈਗੀ। ਅੱਜ ਦੀ ਡੇਟ ਦੇ ਵਿੱਚ ਸਰਕਾਰ ਆਪਣੇ ਖਿਲਾਫ ਕੁਛ ਵੀ ਸੁਣਨ ਨੂੰ ਤਿਆਰ ਨਹੀਂ, ਲੇਕਿਨ ਮੈਂ ਸੋਚਦਾ ਵੀ ਆਲੋਚਨਾ ਦੇ ਵਿੱਚੋਂ ਬੜਾ ਕੁਛ ਨਿਕਲਦਾ।
ਜੀ। ਹੂੰ।
ਜਥੇਦਾਰ ਗੁਰਚਰਨ ਸਿੰਘ ਟੌਹੜਾ ਤਿੰਨ ਖਬਰਾਂ ਜ਼ਰੂਰ ਪੜ੍ਹਦਾ ਸੀਗਾ, ਇੱਕ ਪੰਜਾਬੀ ਟ੍ਰਿਬਿਊਨ, ਇੱਕ ਨਵਾਂ ਜ਼ਮਾਨਾ ਤੇ ਇੱਕ ਦੇਸ਼ ਸੇਵਕ।
ਜੀ। ਜੀ।
ਤਿੰਨ ਖਬਰਾਂ ਜ਼ਰੂਰ ਪੜ੍ਹਦਾ ਸੀ, ਕਹਿੰਦਾ ਇਹਨਾਂ ਤੋਂ ਸਾਨੂੰ ਸੇਧ ਮਿਲ ਜਾਂਦੀ ਹੈ, ਸਾਡੇ ਖਿਲਾਫ ਹੀ ਲਿਖਿਆ ਹੋਵੇ ਨਾ ਸਾਨੂੰ ਸੇਧ ਮਿਲ ਜਾਂਦੀ ਵੀ ਅਸੀਂ ਗਲਤੀ ਕਿੱਥੇ ਕਰ ਰਹੇ।
ਹਾਂਜੀ। ਜੀ।
ਇਹ ਉਹਦੀ ਫਿਤਰਤ ਸੀ। ਤੇ ਇੱਕ ਵਾਰੀ ਮੈਨੂੰ ਉਹਨਾਂ ਦੇ ਡਰਾਈਵਰ ਨੇ ਗੱਲ ਦੱਸੀ, ਕਹਿੰਦਾ ਜੀ ਮੈਂ ਅਖਬਾਰ ਫਗਵਾੜੇ ਲੈਣ ਗਿਆ ਤੇ ਮੈਂ ਅਜੀਤ ਲੈਣ ਦੀ, ਜਗਬਾਣੀ ਲੈਣ ਦੀ, ਪੰਜਾਬੀ ਟ੍ਰਿਬਿਊਨ ਲੈਣ ਦੀ, ਅੰਗਰੇਜ਼ੀ ਟ੍ਰਿਬਿਊਨ ਲੈਣ ਦੀ,
ਹੂੰ। ਜੀ।
ਤੇ ਜਦੋਂ ਮੇਰੇ ਕੋਲ ਆਇਆ ਕਹਿੰਦੀ ਆਹ ਬਾਕੀ ਖਬਰਾਂ ਦੋ ਕੁ ਦਿਨ ਲੈ ਕੇ ਆ ਜੀ, ਉਹਨਾਂ ਦੇ ਕਾਮੜੇ ਦੀ ਖਬਰ ਆਪਣੇ ਖਿਲਾਫ ਲਿਖ ਦਿੰਦਾ, ਇਹੋ ਜਿਹੀ ਚੀਜ਼ ਪੜ੍ਹਨੀ ਅਸੀਂ, ਸਾਨੂੰ ਦੱਸਦੇ ਤੁਸੀਂ ਗਲਤ ਕਿੱਥੇ ਆ ਤੇ ਆਹ ਜਿਹੜੀਆਂ ਖਬਰਾਂ ਦੱਸਣਾ ਸਾਨੂੰ ਗਲਤ ਸਾਡੀ ਗਲਤ ਕਿੱਥੇ ਤੁਸੀਂ, ਇਹ ਤਾਂ ਸਾਡੀਆਂ ਆਪਣੀਆਂ ਹੈਗੀਆਂ।
ਹੂੰ। ਹੂੰ। ਬਿਲਕੁਲ ਜੀ।
ਇਸ ਕਰਕੇ ਆਲੋਚਨਾ ਜਿਹੜਾ ਨਹੀਂ ਸੁਣਦਾ ਆਪਣੀ ਨਾ, ਉਹ ਬੰਦਾ ਜਿਹੜਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਜੀ। ਜੀ ਹੂੰ
ਬਿਲਕੁਲ ਜੀ। ਸੋ ਪੱਟੀ ਸਾਹਿਬ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਰਸ਼ਕਾਂ ਨੂੰ ਦਿੱਤੀ ਹੈ ਪਠਾਨ ਮਾਜਰਾ ਦੇ ਮੁੱਦੇ ਨੂੰ ਲੈ ਕੇ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਸ਼ੁਕਰੀਆ। ਵੇਖੋ ਅੱਜ ਅੱਜ ਉਹ ਦਿਨ ਆ ਜਿਸ ਦਿਨ ਜਸਵੰਤ ਸਿੰਘ ਖਾਲੜੇ ਨੂੰ ਅਗਵਾ ਕੀਤਾ ਸੀ।
ਵਾਹਿਗੁਰੂ ਜੀ ਕਾ ਹਾਂਜੀ। ਅੱਛਾ ਜੀ।
ਅੱਜ ਦੇ ਦਿਨ ਉਹਨੂੰ ਅਗਵਾ ਕਰਕੇ ਲੈ ਕੇ ਗਏ ਸੀਗੇ ਤੇ ਅੱਜ ਬਕਾਇਦਾ ਤੌਰ ਤੇ ਉਹਦਾ ਦਿਨ ਮਨਾਇਆ ਜਾਂਦਾ, ਅਗਵਾ ਦਿਨ ਦਾ, ਉਹਨੂੰ ਬਰਸੀ ਟਾਈਪ ਮਨਾਇਆ ਜਾਂਦਾ ਉਹਦਾ। ਕੱਲ੍ਹ ਉੱਤੇ ਸੈਮੀਨਾਰ ਵੀ ਬਕਾਇਦਾ ਤੌਰ ਤੇ ਕੀਤਾ।
ਜੀ। ਜੀ।
ਹਾਲਾਂਕਿ ਜਸਵੰਤ ਸਿੰਘ ਖਾਲੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹਿਊਮਨ ਰਾਈਟਸ ਵਿੰਗ ਸੀ ਉਹਦਾ ਜਨਰਲ ਸੈਕਟਰੀ ਸੀਗਾ,
ਜੀ।
ਜਿਹੜਾ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਬਣਾਇਆ ਸੀ, ਤੇ ਅੱਜ ਤੱਕ ਇਹਨਾਂ ਇਨਸਾਫ ਨਹੀਂ ਦਿੱਤਾ ਤੇ ਹੁਣ ਉਹਦੀ ਨਿੰਦਾ ਕਰਦੇ ਫਿਰਦੇ ਵੀ ਜ਼ਿਆਦਤੀ ਹੋਈ ਜੀ।
ਹੂੰ।
ਜੀ ਜੀ
ਹਾਂਜੀ ਪੱਟੀ ਸਾਹਿਬ, ਠੀਕ ਹੈ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।